ਹਾਂਜੀ ਦੋਸਤੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਾਰਾਂ ਸੌ ਸਕੁਅਰ ਫੁੱਟ ਏਰੀਏ 'ਚ ਬਣੀ ਹੋਈ ਕੋਠੀ, ਛੋਟੇ ਪਰਿਵਾਰ ਵਾਸਤੇ। ਬਹੁਤ ਘੱਟ ਏਰੀਏ 'ਚ, ਬਹੁਤ ਘੱਟ ਲਾਗਤ ਨਾਲ ਬਣਾਈ ਹੋਈ ਕੋਠੀ ਹੈ ਜੀ ਇਹ, ਬਹੁਤ ਸੋਹਣੀ। ਤੇ ਇਹਨੂੰ ਤੁਹਾਨੂੰ ਅੰਦਰ ਤੋਂ ਵੀ ਦਿਖਾਵਾਂਗੇ ਸਾਰੀ ਕੋਠੀ। ਤੇ ਇਹਦੇ ਵਿੱਚ ਪੱਥਰ ਦਾ ਕੰਮ ਤੇ ਪਲਸਤਰ ਸਾਰਾ, ਜੋੜੀਆਂ ਦਾ ਕੰਮ ਜੀ, ਤੇ ਸਾਰਾ ਕੰਮ ਹੋਇਆ ਹੋਇਆ ਲਗਭਗ। ਤੇ ਬਾ ਇਹਦੇ ਤੇ ਖਰਚਾ ਆਇਆ ਜੀ ਸਾਰਾ ਬਾਰਾਂ ਸੌ ਸਕੁਅਰ ਫੁੱਟ ਏਰੀਏ ਤੇ ਦਸ ਲੱਖ ਰੁਪਏ ਜੀ। ਇਹ ਮਕਾਨ ਮਾਲਕ ਦੇ ਦੱਸਣ ਦੀ ਗੱਲ ਹੈ ਜੀ ਸਾਰੀ, ਉਹਨਾਂ ਨੇ ਕਾਊਂਟਿੰਗ ਵੀ ਕੀਤੀ ਹੋਈ ਹੈ। ਅਗਰ ਤੁਹਾਨੂੰ ਤੁਹਾਨੂੰ ਡਾਊਟ ਆ, ਤੁਸੀਂ ਕਾਲ ਕਰ ਸਕਦੇ ਹੋ, ਤੁਹਾਨੂੰ ਕਮੈਂਟਾਂ 'ਚ ਨੰਬਰ ਵੀ ਭੇਜ ਦਾਂਗੇ, ਕੋਈ ਦਿੱਕਤ ਨਹੀਂ। ਤੇ ਬਹੁਤ ਵਧੀਆ ਥਾਂ ਥਾਂ ਤੇ ਪੈਸਾ ਬਚਾ ਕੇ ਬਾਈ ਕੋਠੀ ਬਣਾਈ ਆ, ਤੇ ਬਹੁਤ ਵਧੀਆ ਛੋਟੇ ਪਰਿਵਾਰ ਵਾਸਤੇ ਬਾਈ ਮੈਂ ਕਹਿੰਦਾ ਇਹੋ ਜਿਹਾ ਘਰ ਬਣਾਉਣਾ ਚਾਹੀਦਾ, ਜਿਹਤੇ ਬਾਈ ਸਾਢੇ ਛੇ ਲੱਖ 'ਚ ਬਾਈ ਕਹਿੰਦਾ ਵੀ ਆਪਾਂ ਪੱਥਰ ਆਪਣਾ ਪਲਸਤਰ ਕਰਤੀ ਸੀ ਕੋਠੀ, ਜਦੋਂ ਆਪਣਾ ਬਣਾ ਲਈ ਸੀ ਸਾਢੇ ਛੇ ਲੱਖ ਰੁਪਏ 'ਚ। ਤੇ ਉਸ ਤੋਂ ਬਾਅਦ ਬਾਈ ਸਾਢੇ ਤਿੰਨ ਚਾਰ ਲੱਖ ਰੁਪਏ ਪੱਥਰ ਤੇ ਤੇ ਜੋੜੀਆਂ ਤੇ ਲੱਗ ਗਿਆ, ਤੇ ਕੁਛ ਲਾਈਟ ਤੇ ਦਸ ਤੋਂ ਸਾਢੇ ਦਸ ਲੱਖ ਰੁਪਇਆ ਲੱਗਿਆ ਬਸ ਸਾਰਾ ਹੀ, ਤੇ ਬਾਰਾਂ ਸੌ ਸਕੁਅਰ ਫੁੱਟ ਏਰੀਆ ਦੇ ਵਿੱਚ। ਤੇ ਕੋਠੀ ਲਗਭਗ ਸਾਰੀ ਰੈਡੀ ਹੈ ਜੀ, ਤੇ ਅੰਦਰ ਤੋਂ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣੀ ਕੋਠੀ ਹੈ ਛੋਟੇ ਪਰਿਵਾਰ ਵਾਸਤੇ। ਅਗਰ ਕਿਸੇ ਮੇਰੇ ਭਰਾ ਨੇ ਹਜ਼ਾਰ ਸਕੁਅਰ ਫੁੱਟ, ਗਿਆਰਾਂ ਬਾਰਾਂ ਸੌ ਸਕੁਅਰ ਫੁੱਟ ਏਰੀਆ ਬਣਾਉਣਾ ਹੁੰਦਾ, ਤਾਂ ਸਿੰਗਲ ਪੋਰਸ਼ਨ ਦੀ ਕੋਠੀ ਬਹੁਤ ਹੁੰਦੀ ਹੈ, ਥੱਲੇ ਥਾਂ ਵਰਤਣ ਨੂੰ ਵਾਧੂ ਹੁੰਦਾ। ਤੇ ਆਜੋ ਬਾਈ, ਤੁਹਾਨੂੰ ਅੰਦਰ ਤੋਂ ਦਿਖਾਵਾਂਗੇ। ਤੇ ਕੋਠੀ ਬਾਈ ਇੱਕ ਗੱਲ ਹੋਰ ਆ, ਠੇਕੇ ਤੇ ਨਹੀਂ ਬਣਵਾਈ, ਬਾਈ ਕਹਿੰਦਾ ਦਿਹਾੜੀ ਤੇ ਬਣਵਾਈ ਆ, ਤੇ ਥਾਂ ਥਾਂ ਤੇ ਰੁਪਈਆ ਬਚਾਇਆ ਬਾਈ। ਤੇ ਕੁਛ ਇੱਟ ਸੀਗੀ, ਕੁਛ ਕਹਿੰਦੇ ਪੁਰਾਣੀ ਸਾਨੂੰ ਮਿਲ ਗਈ ਸੀ, ਅਸੀਂ ਨਿਉ 'ਚ ਉਹ ਪਾਈ ਆ, ਉੱਪਰ ਨਵੀਂ ਇੱਟ ਲਾਈ ਆ। ਤੇ ਆਜੋ ਤੁਹਾਨੂੰ ਦਿਖਾਉਣੇ ਆ ਜੋੜੀ ਦਾ, ਜੋੜੀਆਂ ਦਾ ਕੰਮ ਵੀ ਹੋਇਆ ਹੋਇਆ ਬਾਈ। ਆਹ ਦੇਖੋ, ਬਹੁਤ ਸੋਹਣਾ ਕੰਮ ਹੋਇਆ। ਬਾਕੀ ਇੱਕ ਭਰਾ ਹੋਰ ਹੈ ਗੱਲ, ਜਦੋਂ ਆਪਾਂ ਕੋਠੀ ਦਿਖਾਉਣੇ ਆ ਤੁਹਾਨੂੰ, ਜੇ ਆਪਾਂ ਕਹਿ ਦਈਏ ਵੀ ਆਹ ਕੋਠੀ ਇੰਨੇ 'ਚ ਰੈਡੀ ਹੋਈ ਆ, ਤਾਂ ਉਹਦੇ 'ਤੇ ਮਟੀਰੀਅਲ ਵੀ ਹੁੰਦਾ ਵੀਰੇ। ਮਟੀਰੀਅਲ ਦੇਖੋ ਦੇਖੋ ਹੁੰਦਾ, ਕਿੰਨਾ ਮਰਜ਼ੀ ਪੈਸਾ ਲਾ ਲਓ, ਪਰ ਇਹ ਕੋਠੀ ਸਾਢੇ ਕੁ ਦਸ ਲੱਖ 'ਚ ਹੀ ਕੰਪਲੀਟ ਹੋਈ ਹੋਈ ਆ। ਆਹ ਦੇਖੋ, ਆਹ ਮੇਨ ਗੇਟ ਦਾ ਡਿਜ਼ਾਈਨ ਆ ਗਿਆ ਜੀ, ਬਹੁਤ ਸੋਹਣਾ ਮੇਨ ਗੇਟ ਆ, ਬਹੁਤ ਲੱਕੜ ਦਾ ਕੰਮ ਬਹੁਤ ਸੋਹਣਾ ਹੋਇਆ ਹੋਇਆ। ਤੇ ਆਹ ਡਰਾਇੰਗ ਰੂਮ ਆ ਗਿਆ ਸਾਈਡ ਤੇ, ਲੈਫਟ ਸਾਈਡ ਡਰਾਇੰਗ ਰੂਮ ਆ ਗਿਆ। ਇੱਕ ਹੋਰ ਖਾਸੀਅਤ ਹੈ ਜੀ, ਇਹਦੇ ਸ਼ੀਸ਼ੇ ਆ ਜਿਹੜੇ, ਇਹ ਬਾਈ ਹੋਰੀ ਕਹਿੰਦੇ ਨਾਰਮਲ ਸ਼ੀਸ਼ਾ ਲੈ ਕੇ ਬਾਅਦ ਚ ਟਫਨ ਕਰਾਏ ਹੋਏ ਆ। ਤੇ ਇੱਧਰ ਆ ਗਿਆ ਜੀ ਲੌਬੀ ਦਾ ਏਰੀਆ ਸਾਰਾ। ਤੇ ਇੱਕ ਆ ਗਿਆ ਜੀ ਇੱਧਰਲੇ ਪਾਸੇ ਛੋਟਾ ਜਿਹਾ ਸਟੋਰ ਸਟੋਰ ਆ ਗਿਆ। ਇਹਦੇ ਚ ਲਾਈਟ ਫਿਲਹਾਲ ਚੱਲਦੀ ਨਹੀਂ ਹੈਗੀ। ਤੇ ਆ ਦੇਖੋ, ਲੌਬੀ ਦਾ ਏਰੀਆ ਬਹੁਤ ਖੁੱਲ੍ਹਾ ਗਾ। ਤੇ ਦੋ ਬੈੱਡਰੂਮ ਨੇ ਜੀ। ਬੈੱਡਰੂਮ ਇੱਕ ਪਹਿਲਾ ਬੈੱਡਰੂਮ ਤਾਂ ਆ ਗਿਆ, ਤੇ ਇਹ ਵੀ ਸੀਮਤ ਜਿਹੇ ਏਰੀਏ 'ਚ ਬਣੇ ਹੋਏ ਨੇ, ਤੇ ਲਗਭਗ ਦਸ ਬਾਏ ਬਾਰਾਂ, ਗਿਆਰਾਂ ਬਾਏ ਬਾਰਾਂ ਇੱਥੇ ਹੀ ਹੋਣਗੇ। ਜਿਹੜਾ ਵਿਚਾਲੇ ਆ ਜੀ ਵਾਸ਼ਰੂਮ ਦਿੱਤਾ ਹੋਇਆ, ਇੱਧਰ ਦੇਖੋ ਵਾਸ਼ ਬੇਸਿਨ ਨਾਲ ਵਿਚਾਲੇ ਵਾਸ਼ਰੂਮ ਹੈ। ਕਿਸੇ ਵੀ ਬੈੱਡਰੂਮ ਦੇ ਨਾਲ ਅਟੈਚ ਨਹੀਂ ਹੈਗਾ ਵਾਸ਼ਰੂਮ, ਵਿਚਾਲੇ ਰੱਖਿਆ ਹੋਇਆ। ਦੋਨਾਂ ਬੈੱਡਰੂਮਾਂ ਤੋਂ ਯੂਜ਼ ਕਰ ਸਕਦੇ ਹਾਂ ਆਪਾਂ ਕੋਈ ਵੀ ਸਾਰਾ ਪਰਿਵਾਰ ਦੇ ਵਿੱਚੋਂ। ਲੌਬੀ ਦੇ ਵਿੱਚ ਅਟੈਚ ਹੈ ਜੀ, ਆਹ ਦੇਖੋ। ਤੇ ਇੱਧਰਲੇ ਪਾਸੇ ਫੇਰ ਬੈੱਡਰੂਮ ਆ ਗਿਆ ਜੀ। ਤੇ ਬਹੁਤ ਸੋਹਣਾ ਨਕਸ਼ਾ ਭਰਾ, ਤੇ ਜ਼ਰੂਰ ਦੱਸੋ। ਨਕਸ਼ਾ ਵੀ ਬਾਈ ਹੋਰੀ ਕਹਿੰਦੇ ਵੀ ਆਪਾਂ ਆਪਦੇ ਤਰੀਕੇ ਦੇ ਨਾਲ ਆਪ ਹੀ ਤਿਆਰ ਕੀਤਾ ਹੈਗਾ, ਤੇ ਬਾਈ ਮਿਸਤਰੀ ਨਾਲ ਦੀ ਨਾਲ ਵੀ ਬਣਾ ਕੇ ਦੇਖਿਆ ਆਪਾਂ, ਇੱਦਾਂ ਦਾ ਵਧੀਆ ਰਹੂਗਾ ਮਕਾਨ ਆਪਣੇ ਵਾਸਤੇ, ਕਿਉਂਕਿ ਬਾਈ ਥਾਂ ਥਾਂ ਤੋਂ ਪੈਸਾ ਬਚਾ ਕੇ ਤਾਂ ਪੈਸੇ ਇੰਨੇ ਕੁ ਲੱਗਦੇ ਆ ਮਕਾਨ 'ਤੇ। ਵੈਸੇ ਲਾਉਣ ਨੂੰ ਤਾਂ ਚਾਹੇ ਇਹਦੇ 'ਤੇ ਤੀਹ ਲੱਖ ਰੁਪਇਆ ਲਾ ਲਓ ਹੈ ਨਾ, ਤੇ ਪਰ ਬਹੁਤ ਘੱਟ ਖਰਚੇ ਦੀ ਕੋਠੀ ਤੁਹਾਨੂੰ ਦਿਖਾ ਰਹੇ ਹਾਂ। ਤੁਹਾਨੂੰ ਨੰਬਰ ਵੀ ਭੇਜ ਦਿਆਂਗੇ, ਜਿਹੜਾ ਭਰਾ ਬਣਾਉ ਆਪਣਾ ਮਕਾਨ ਬਣਾਉਣਾ ਚਾਹੁੰਦਾ ਤਾਂ ਬਾਈ ਦਾ ਮਕਾਨ ਮਾਲਕ ਦਾ ਨੰਬਰ ਤੁਹਾਨੂੰ ਜ਼ਰੂਰ ਭੇਜਾਂਗੇ, ਤਾਂ ਤੁਸੀਂ ਉਹਦੇ ਨਾਲ ਕਾਊਂਟਿੰਗ ਉਹਨਾਂ ਨਾਲ ਕਾਊਂਟ ਸਾਰੀ ਚੀਜ਼ ਦੀ ਕਰ ਸਕਦੇ ਹੋ ਗੱਲਬਾਤ। ਆਹ ਆ ਗਿਆ ਜੀ ਕਿਚਨ। ਕਿਚਨ ਦੇ ਕੋਰਨਰ ਵਿੰਡੋ ਆ ਗਈ, ਇਹਦੇ 'ਚ ਸੈਲਫ ਵਗੈਰਾ ਪਾ ਕੇ ਇਹ ਵੀ ਥੋੜ੍ਹੇ ਜਿਹੇ ਏਰੀਏ 'ਚ ਵਧੀਆ ਬਣਿਆ ਹੋਇਆ ਹੈਗਾ ਤੇ ਅੱਠ ਬਾਈ ਗਿਆਰਾਂ ਕੁ ਦਾ ਇਹ ਹੈਗਾ ਸਾਰਾ ਤੇ ਬਹੁਤ ਵਧੀਆ ਮਕਾਨ ਹੈ ਬਾਈ। ਤਾਂ ਦੇਖੋ, ਛੋਟੇ ਛੋਟੇ ਪਰਿਵਾਰ ਵਾਸਤੇ ਦੋ ਬੈੱਡਰੂਮ ਆ ਗਏ, ਡਰਾਇੰਗ ਰੂਮ ਆ ਗਿਆ, ਕਿਚਨ ਆ ਗਿਆ ਬਾਈ, ਵਾਸ਼ਰੂਮ ਆ ਗਿਆ ਤੇ ਹੋਰ ਕੀ ਹੁੰਦਾ ਬਾਈ ਮਕਾਨ 'ਚ? ਇੰਨਾ ਕੁ ਕੁਛ ਵਧੀਆ, ਗਿਆਰਾਂ ਸੌ ਬਾਰਾਂ ਸੌ ਸਕੁਅਰ ਫੁੱਟ 'ਚ ਸਾਰਾ ਕੁਛ ਆ ਗਿਆ, ਨਾਲੇ ਖੁੱਲ੍ਹਾ ਲੱਗਦਾ, ਇਹੋ ਜਿਹੀ ਗੱਲ ਨਹੀਂ ਵੀ ਟਾਇਟ ਲੱਗਦਾ ਮਕਾਨ, ਹੈ ਨਾ। ਅਤੇ ਪੌੜੀਆਂ ਇੱਕ ਚੀਜ਼ ਆ ਬਾਈ, ਲੌਬੀ ਛੋਟੀ ਹੋਣ ਦੇ ਕਾਰਨ ਵੀ ਬਾਈ ਹੋਰੀ ਕਹਿੰਦੇ ਵੀ ਲੌਬੀ ਨਾ ਛੋਟੀ ਹੋ ਜਾਏ, ਪੌੜੀਆਂ ਬਾਹਰ ਦੀ ਚੜ੍ਹਾ ਤੀਆਂ। ਦੇਖੋ, ਪੌੜੀਆਂ ਬਾਹਰ ਦੀ ਚੜ੍ਹਾਈਆਂ ਹੋਈਆਂ ਅਤੇ ਉੱਪਰ ਤੋਂ ਤੁਹਾਨੂੰ ਦਿਖਾਉਣੇ ਆ। ਅਤੇ ਬਹੁਤ ਸੋਹਣਾ ਮਕਾਨ ਹੈ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਭਰਾ ਬਣ ਕੇ ਅਤੇ ਆਪਣਾ ਪੇਜ ਨੂੰ ਫੋਲੋ ਕਰ ਲਿਓ, YouTube channel ਨੂੰ ਸਬਸਕ੍ਰਾਈਬ ਕਰ ਲਿਓ। ਅਜੇ ਉੱਪਰਲੇ ਪਾਸੇ ਜੀ ਟਾਇਲ ਵਗੈਰਾ ਦਾ ਕੰਮ ਮੈਂ ਕਹਿਣਾ ਰਹਿੰਦਾ ਅਜੇ। ਤਾਂ ਦੇਖੋ, ਮਿੱਟੀ ਸਿੱਟੀ ਪਈ ਆ ਅਤੇ ਟੈਂਕੀ ਵਗੈਰਾ ਬਾਈ ਹੋਰਾਂ ਨੇ ਆਹ ਦੇਖੋ ਬਣਾ ਕੇ ਸੰਭਾਲੀ ਹੋਈ ਹੈ ਵਧੀਆ। ਅਤੇ ਜਾਲੀ ਨੂੰ ਵੀ ਬਾਈ ਹੋਰਾਂ ਨੇ ਪਹਿਲਾਂ ਹੀ ਰੰਗ ਕਰਤਾ ਜੀ, ਕਹਿੰਦੇ ਖਰਾਬ ਨਾ ਹੋਵੇ। ਆਹ ਦੇਖੋ, ਜੋ ਜਾਲੀ ਲੱਗੀ ਹੈ ਨਾ, ਇਹ ਬਹੁਤ ਸੋਹਣੀ ਲੁੱਕ ਦਿੰਦੀ ਆ।